ਇਹ ਹੈ ਜੀ Welcome to nature trail in Lake Reserve Forest। ਇਹ ਗੇਟ ਹੈ ਜੀ, ਇੱਥੇ ਨਾ ਅਸੀਂ ਪੈਦਲ ਵਾਕ ਕਰ ਸਕਦੇ ਹਾਂ। ਇਸ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਸਾਂਬਰ ਡੀਅਰ। ਉਹ ਦੇਖੋ ਕਿੰਨੇ ਮੋਰ ਬੈਠੇ ਆ ਇਸ ਪਾਸੇ। ਉਹ ਦੇਖੋ ਸਾਂਬਰ ਡੀਅਰ, ਉਹ ਭੱਜ ਗਏ, ਉਹ ਭੱਜ ਗਏ। ਉਹ ਦੇਖੋ ਸਾਂਬਰ ਡੀਅਰ। ਗੋਲਫ ਕਲੱਬ ਅਸੀਂ ਪਹੁੰਚ ਗਏ ਆ। ਬੈਕ ਸਾਈਡ ਤੇ, ਇਸ ਸਾਈਡ ਉਹ ਪਿੱਛੇ ਗੋਲਫ ਕਲੱਬ ਹੈ। ਉੱਪਰ ਸਾਈਕਲਿੰਗ ਵਾਸਤੇ ਟਰੈਕ ਬਣਿਆ ਹੋਇਆ ਹੈ, ਇੱਥੋਂ ਲਾਉਂਦੇ ਹਾਂ। ਪਿੱਛੇ ਚੌਂਕ ਸੀ ਤੇ ਇਹ ਸਾਹਮਣੇ ਲੇਕ ਦਿਖਾਈ ਦੇ ਰਹੀ ਹੈ। ਇਹ ਰਸਤਾ ਮੁੜਦਾ ਜੀ ਗੁਰਸਾਗਰ ਸਾਹਿਬ ਤੇ ਵਰਲਡ ਗਾਰਡਨ ਜਿਹੜੀ ਬਣੀ ਹੋਈ ਹੈ ਉੱਥੇ ਨੂੰ। ਇੱਥੇ ਅਸੀਂ ਸਾਈਕਲਾਂ ਨੂੰ ਲਾਕ ਲਾਤਾ ਹੈ ਤੇ ਇਹ ਦਰਬਾਰ ਸਾਹਿਬ ਹੈ, ਇਸ ਪਾਸੇ ਮੱਥਾ ਟੇਕਦੇ ਹਾਂ। ਉਹ ਆ ਰਿਹਾ ਏਕਮ ਉਧਰੋਂ ਭੱਜ ਕੇ, ਭੱਜ ਕੇ, ਭੱਜ ਕੇ ਇੱਧਰ। ਇਹ ਬਣੀਆਂ ਹੋਈਆਂ ਜੀ ਟਰਮਾਈਟ ਵਾਲ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਬਿਰਮੀਆਂ। ਪਹਿਲਾਂ ਛੋਟੇ ਹੁੰਦੇ ਕਹਿੰਦੇ ਸੀਗੇ ਇਹਨਾਂ 'ਚ ਸੱਪ ਰਹਿੰਦੇ ਆ। ਬਣੀ ਹੋਈ ਹੈ ਜੀ ਇੱਥੇ ਜਿਹੜਾ ਵਿਊ ਪੁਆਇੰਟ ਬਣਿਆ ਹੈ, ਉੱਥੇ ਗਏ ਸੀ, ਉੱਥੇ ਪਹਿਲਾਂ ਤੁਹਾਨੂੰ ਦਿਖਾਇਆ, ਪਰ ਉੱਥੋਂ ਤੋਂ ਦਿਖਦਾ ਕੁਛ ਨਹੀਂ ਹੈ। ਆਸੇ ਪਾਸੇ ਦਰਖਤ ਹੈ ਤੇ ਇਸ ਪਾਸੇ ਲੇਕ ਹੈ। ਵਾਹਿਗੁਰੂ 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 ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਸਾਈਕਲਿੰਗ ਤੇ ਚੱਲੇ, ਏਕਮ ਨਾਲ ਹੈ, ਏਕਮ ਥੋੜਾ ਪਿੱਛੇ ਰਹਿ ਗਿਆ। ਉਹਦੀ ਸਾਈਕਲ 'ਚ ਥੋੜੀ ਦਿੱਕਤ ਸੀ, ਉਹ ਠੀਕ ਕਰਾ ਕੇ ਫਿਰ ਮੈਨੂੰ ਮਿਲਦਾ। ਮੈਂ ਤਕਰੀਬਨ ਮੌਲੀ ਜਾਤਰਾ ਪਹੁੰਚ ਗਿਆ ਤੇ ਉਹ ਇੱਥੇ ਮੈਨੂੰ ਜੁਆਇਨ ਕਰੂਗਾ ਆ ਕੇ। ਉਹ ਪਿੱਛੇ ਦੁਕਾਨ ਤੇ ਸੀ, ਮੈਂ ਥੋੜਾ ਸਮਾਨ ਲੈਣਾ ਸੀ, ਇਸ ਕਰਕੇ ਅੱਗੇ ਆ ਗਿਆ ਸੀ। ਸੋ ਅੱਜ ਦੀ ਜਰਨੀ ਏਕਮ ਆਂਦਾ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਸਾਈਕਲਿੰਗ ਦੀ ਅੱਜ ਕਿੱਥੇ ਕਿੱਥੇ ਅਸੀਂ ਜਾਵਾਂਗੇ। ਫਿਲਹਾਲ ਏਕਮ ਦੀ ਵੇਟ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਦਾ ਸਫ਼ਰ ਜਿਹੜਾ ਉਹ ਕੰਟੀਨਿਊ ਕਰਾਂਗੇ। ਉਹ ਏਕਮ ਆ ਗਿਆ ਜੀ, ਪਿੱਛੇ ਰਹਿ ਗਿਆ ਸੀ ਏਕਮ। ਹੋ ਗਿਆ?
ਹਾਂਜੀ ਹਾਂਜੀ, ਹੋ ਗਿਆ ਜੀ।
ਕੋਈ ਕੀ ਦਿੱਕਤ ਸੀਗੀ? ਕੀ ਦਿੱਕਤ ਸੀ?
ਹਾਂ, ਨਟ ਢਿੱਲੇ ਦੇ।
ਸਾਈਕਲ ਦੇ ਇਹਦੇ?
ਅੰਕਲ ਕਹਿੰਦੇ ਜੇ ਨਾ ਕਰਦੇ ਤਾਂ ਖੁੱਲ ਜਾਂਦੇ।
ਅੱਛਾ।
ਹਾਂਜੀ।
ਇਹ ਸਾਈਕਲ ਦੇ ਇੱਥੋਂ ਢਿੱਲੇ ਸੀ, ਲੂਜ਼ ਸੀ ਇਹ, ਤੇ ਏਕਮ ਹੁਣੇ ਠੀਕ ਕਰਵਾ ਕੇ ਲਿਆ ਅੰਕਲ ਤੋਂ। ਮੈਂ ਥੋੜਾ ਅੱਗੇ ਆ ਗਿਆ ਸੀ, ਮੇਰੇ ਕੋਲ ਅੱਜ ਸਾਈਕਲ ਉਹੀ ਹੈ ਤੇ ਅੱਜ ਏਕਮ ਦੀ ਸਾਈਕਲ ਜਿਹੜੀ ਉਹ ਚੇਂਜ ਹੈ। ਫੈਟ ਬਾਈਕ ਜਿਹੜੀ ਉਹ ਅਸੀਂ ਵਾਪਸ ਦੇਤੀ ਹੈ ਤੇ ਹੁਣ ਅੱਗੇ ਚੱਲਾਂਗੇ ਜੀ। ਅੱਜ ਚੱਲਾਂਗੇ ਪਹਿਲਾਂ ਲੇਕ ਤੇ, ਫਿਰ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰਸਾਗਰ ਸਾਹਿਬ, ਉੱਥੋਂ ਮੱਥਾ ਟੇਕ ਕੇ
ਹਾਂਜੀ,
ਉਹ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਗੁਰਦੁਆਰਾ ਕੁਣੀ ਸਾਹਿਬ, ਮਨੀ ਮਾਜਰਾ, ਮੈਸਾ ਟਿੱਬਾ, ਉਸ ਤੋਂ ਬਾਅਦ ਫਿਰ ਚੰਡੀ ਮੰਦਿਰ, ਰੇਲਵੇ ਸਟੇਸ਼ਨ ਵੀ ਤੇ ਮੰਦਿਰ ਵੀ, ਉਹ ਤੋਂ ਬਾਅਦ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਤੇ ਚੌਂਕੀ ਚੌਂਕੀ ਪਿੰਡ ਅਸੀਂ ਜਾ ਕੇ ਅੱਜ ਕੁਛ ਬਣਾਵਾਂਗੇ ਜੀ, ਮੈਗੀ ਵਗੈਰਾ।
ਚੰਡੀਗੜ੍ਹ। ਹਾਂਜੀ। ਅੱਛਾ ਸਰ। ਹਾਂਜੀ ਹਾਂਜੀ।
ਹਾਂ, ਅਸੀਂ ਨਾਲ ਲੈ ਲਈ, ਕੈਰੀ ਕੀਤੀ ਹੋਈ ਹੈ ਏਕਮ ਨੇ। ਆਹ ਬੈਗ ਦੇ ਵਿੱਚ ਸਾਰਾ ਕੁਛ ਹੈ, ਬੁਟੇਨ ਗੈਸ ਦਾ ਸਿਲੰਡਰ ਵੀ ਹੈ ਤੇ ਫਰਾਈ ਪੈਨ ਵਗੈਰਾ ਅਸੀਂ ਲੈ ਲਿਆ। ਮੈਗੀ ਸਾਡੇ ਕੋਲ ਹੈਗੀ ਹੈ। ਤੇ ਹੁਣ ਚੱਲਦੇ ਹਾਂ ਜੀ ਅੱਗੇ, ਸਫ਼ਰ ਹੈਗਾ ਹਲੇ। ਫਿਲਹਾਲ ਅਸੀਂ ਮੌਲੀ ਜਾਗਰਾ ਪਹੁੰਚੇ ਹਾਂ ਤੇ ਅੱਜ ਅਸੀਂ ਲੇਟ ਚੱਲੇ ਹਾਂ, ਤਕਰੀਬਨ ਦਸ ਕੁ ਵਜੇ, ਦਸ ਕੁ ਵਜੇ ਹੈ ਨਾ?
ਹਾਂਜੀ।
ਹਾਂ, ਦਸ ਸਵਾ ਦਸ ਚੱਲੇ ਹਾਂ ਅਸੀਂ ਅੱਜ। ਸਵੇਰੇ ਧੁੰਦ ਜ਼ਿਆਦਾ ਸੀ, ਇਸ ਕਰਕੇ ਸਵੇਰੇ ਅਸੀਂ ਆਏ ਨਹੀਂ। ਧੁੰਦ 'ਚ ਫਿਰ ਥੋੜਾ ਰਿਸਕੀ ਹੋ ਜਾਂਦਾ। ਆ ਸਾਹਮਣੇ ਜਿਹੜੀ ਅਸੀਂ ਰੇਲਵੇ ਕ੍ਰਾਸਿੰਗ ਬਲਟਾਣੇ ਵਾਲੀ ਕ੍ਰਾਸ ਕਰਕੇ ਆਏ, ਇਹ ਟ੍ਰੇਨ ਆਈ ਆ ਹੁਣ। ਹੁਣ ਫਾਟਕ ਖੁੱਲਿਆ ਹੋਊਗਾ, ਅਸੀਂ ਤਾਂ ਥੱਲੇ ਦੀ ਕੱਢ ਲਿਆ ਸੀ ਸਾਈਕਲ ਆਪਣਾ, ਸਾਈਕਲ ਦੀ ਮੌਜ ਹੁੰਦੀ ਆ। ਇਹ ਜਿਹੜਾ ਫਲਾਈਓਵਰ ਹੈ ਮੌਲੀ ਜਾਗਰਾ ਦਾ ਜੀ, ਇਹਨੂੰ ਕ੍ਰਾਸ ਕਰਾਂਗੇ। ਇੱਕ ਪਿੱਛੇ ਆ ਰਿਹਾ, ਇੱਕ ਉਹ ਆ ਰਿਹਾ ਪਿੱਛੇ, ਤੇ ਚੱਲਦੇ ਜਾਵਾਂਗੇ। ਕਿਤੇ ਕਿਤੇ ਉਹੀ ਕੰਮ ਚੜਾਈ ਹੈ ਤੇ ਕਿਤੇ ਕਿਤੇ ਉਤਰਾਈ ਹੈ। ਸੋ ਫਲਾਈਓਵਰ ਦੇ ਥੱਲੇ ਦੀ ਲੰਘ ਰਹੇ ਹਾਂ ਤੇ ਵਧੀਆ ਆਪਣਾ ਸਮਾਂ। ਵੈਸੇ ਠੰਡ ਥੋੜੀ ਥੋੜੀ ਠੰਡ ਹੈ, ਧੁੱਪ ਚੜੀ ਹੋਈ ਹੈ, ਮੌਸਮ ਸਾਫ਼ ਹੈ। ਰਾਤੀ ਬੱਦਲਵਾਈ ਸੀ, ਮੀਂਹ ਵੀ ਥੋੜਾ ਥੋੜਾ ਪਿਆ ਤੇ ਲਾਈਟਾਂ ਤੇ ਪਹੁੰਚ ਗਏ। ਫਿਰ ਅਸੀਂ ਹੁਣ ਇੱਥੋਂ ਜਾਵਾਂਗੇ ਮੌਲੀ ਜਾਗਰਾ ਤੋਂ ਦੜੂਆ ਰੇਲਵੇ ਸਟੇਸ਼ਨ ਹੁੰਦੇ ਹੋਏ ਮੱਧੇ ਮਾਰਗ, ਛੱਬੀ ਮੰਡੀ ਤੇ ਉਸ ਤੋਂ ਬਾਅਦ ਗੋਲਫ ਕਲੱਬ ਸੱਤ ਸੈਕਟਰ ਤੋਂ ਗੋਲਫ ਕਲੱਬ, ਗਵਰਨਰ ਹਾਊਸ ਤੇ ਲੇਕ, ਫਿਰ ਉਸ ਤੋਂ ਬਾਅਦ ਗੁਰਸਾਗਰ ਸਾਹਿਬ ਗੁਰਦੁਆਰਾ ਸਾਹਿਬ। ਹਾਂਜੀ, ਲਓ ਜੀ, ਅਸੀਂ ਸੱਤ ਸੈਕਟਰ ਦੇ ਨੇੜੇ ਪਹੁੰਚ ਗਏ ਹਾਂ ਤੇ ਪਿੱਛੇ ਗੱਡੀਆਂ ਦਾ ਸ਼ੋਰ ਬੜਾ ਹੈ। ਇੱਕ ਮਿੰਟ ਬਾਅਦ ਚ ਗੱਲ ਕਰਦੇ। ਹੁਣ ਵਾਟਰ ਬ੍ਰੇਕ ਲੈਣ ਲੱਗਿਆ ਜੀ, ਪਿਆਸ ਲੱਗ ਗਈ ਤੇ ਪਾਣੀ ਪੀਣ ਤੋਂ ਬਾਅਦ ਫਿਰ ਅੱਗੇ ਵਧਾਂਗੇ। ਸੱਤ ਸੈਕਟਰ ਦੇ ਨੇੜੇ ਪਹੁੰਚ ਗਏ, ਛੱਬੀ ਦੇ ਬੈਕ ਸਾਈਡ ਤੇ। ਉਸ ਪਾਸੇ ਜਾਵਾਂਗੇ, ਮੱਧੇ ਮਾਰਗ ਨੂੰ ਜਾਵਾਂਗੇ ਕਿ ਰਸ਼ ਬਹੁਤ ਇਸ ਟਾਈਮ। ਸੋ ਇਹ ਰੋਡ ਵੀ ਥੋੜੀ ਪੀਸਫੁਲ ਹੈ ਤੇ ਇੱਧਰ ਟ੍ਰੈਫਿਕ ਵੀ ਘੱਟ ਹੈ। ਤੇ ਆਪਾਂ ਫਿਰ ਇੱਥੋਂ ਵਧਦੇ ਹਾਂ, ਪਾਣੀ ਪੀਂਦੇ ਹਾਂ, ਫਿਰ ਅੱਗੇ ਵਧਦੇ ਹਾਂ। ਇਹ ਇੱਕ ਸੋਹਣਾ ਰਾਹ ਮਿਲਿਆ ਜੀ ਛੱਬੀ ਸੈਕਟਰ ਦਾ। ਇੱਕ ਇੱਧਰ ਸਾਈਡ ਗੇਟ ਲੱਗਿਆ ਉਹ ਸਾਹਮਣੇ, ਤੇ ਇਸ ਪਾਸੇ ਆਏ ਹਾਂ। ਬੜਾ ਸੋਹਣਾ ਤੇ ਸੁੰਦਰ ਰਾਹ ਹੈ ਇਸ ਪਾਸੇ। ਅੱਗੇ ਕੋ ਡੌਗੀ ਬੈਠੇ ਅੱਗੇ ਤੇ ਇੱਕ ਇੰਜੋਏ ਕਰ ਰਿਹਾ ਪੂਰਾ।
ਵਧੀਆ ਜੀ।
ਕਿੱਦਾਂ?
ਵਧੀਆ ਆ ਰਿਹਾ ਜੀ ਕੰਮ ਪੂਰਾ।
ਵਧੀਆ ਲੱਗ ਰਿਹਾ ਨਾ?
ਹਾਂਜੀ ਹਾਂਜੀ।
ਹਨਾ?
ਹਾਂਜੀ ਹੈ ਜੀ।
ਹਨਾ, ਕਿੰਨਾ ਸੋਹਣਾ ਹੈਗਾ, ਪੀਸਫੁਲ ਹੈ ਨਾਲੇ ਸਾਰੇ ਪਾਸੇ।
ਹਾਂਜੀ ਹਾਂਜੀ।
ਤੇ ਉਹ ਅਸਲ 'ਚ ਰੋਡ ਹੈ ਉਸ ਪਾਸੇ, ਤੇ ਇਸ ਪਾਸੇ ਕੋਈ ਦਫ਼ਤਰ ਵਗੈਰਾ ਹੈਗਾ ਜੰਗਲ ਦੇ ਵਿੱਚ, ਤੇ ਇੱਧਰ ਵੀ ਇੱਕ ਅੱਗੇ ਜਾ ਕੇ ਰੋਡ ਜਾ ਰਹੀ ਹੈ। ਤੇ ਬੜਾ ਸੋਹਣਾ ਪੰਛੀਆਂ ਦੀ ਚਹਿਚਹਾਟ, ਵੁੱਡਪੈਕਰ ਦੇਖਿਆ ਸੀ ਪਹਿਲਾਂ, ਤੇ ਕਾਫੀ ਵਧੀਆ ਸ਼ਾਂਤਪੁਰ ਏਰੀਆ। ਤੇ ਵੀਡੀਓ ਵਗੈਰਾ ਬਣਾਉਂਦੇ ਇੱਥੇ, ਸ਼ਾਰਟ ਲੈਂਦੇ ਹਾਂ, ਫਿਰ ਅੱਗੇ ਵਧਾਂਗੇ।
ਇੱਕ ਫੀਮੇਲ ਡੌਗ ਆ ਗਿਆ ਇੱਥੇ, ਇਹਨੇ ਬੱਚੇ ਵਗੈਰਾ ਦਿੱਤੇ ਹੋਣਗੇ ਜੰਗਲ 'ਚ। ਇਹ ਜਾ ਰਿਹਾ ਇਸ ਪਾਸੇ। ਇਹ ਆਏ ਸੀ ਇਸ ਆਸ ਤੇ ਕਿ ਕੁਝ ਖਾਣ ਨੂੰ ਦੇਣਗੇ ਸ਼ਾਇਦ। ਬੈਗ 'ਚ ਮੈਂ ਦੇਖਦਾ ਬਿਸਕੁਟ ਵਗੈਰਾ ਹੈ ਕਿ ਨਹੀਂ? ਨਹੀਂ ਹੈ ਬਿਸਕੁਟ, ਨਹੀਂ ਨਾ ਲੈ ਕੇ ਨਹੀਂ ਨਾ ਆਏ ਬਿਸਕੁਟ ਵਗੈਰਾ। ਚਲੋ ਨੈਕਸਟ ਟਾਈਮ ਸਹੀ। ਫਿਲਹਾਲ ਇੱਥੇ ਕੋਈ ਸ਼ਾਪ ਵੀ ਹੈ ਨਹੀਂ। ਫਿਰ ਅੱਗੇ ਵਧਦੇ ਹਾਂ ਜੀ। ਗੋਲਫ ਕਲੱਬ ਅਸੀਂ ਪਹੁੰਚ ਗਏ ਆ। ਬੈਕ ਸਾਈਡ ਤੇ, ਇਸ ਸਾਈਡ ਉਹ ਪਿੱਛੇ ਗੋਲਫ ਕਲੱਬ ਹੈ ਤੇ ਲੇਕ ਥੋੜੀ ਦੂਰ ਰਹਿ ਗਿਆ। ਗੁਰਸਾਗਰ ਸਾਹਿਬ ਪਹੁੰਚੇ, ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਉੱਥੋਂ ਸਾਇਲੈਂਸ ਗਾਰਡਨ ਜਾਣਾ, ਸਾਇਲੈਂਸ ਗਾਰਡਨ, ਤੇ ਸਾਇਲੈਂਸ ਗਾਰਡਨ ਤੋਂ ਬਾਅਦ ਫਿਰ ਅੱਗੇ ਚੱਲਾਂਗੇ ਗੁਰਦੁਆਰਾ ਕੂਣੀ ਸਾਹਿਬ।
ਹਾਂਜੀ, ਕਰੂੰਗੇ।
ਸੋ ਫਿਲਹਾਲ ਇਹ ਸਾਹਮਣੇ ਮੈਂ ਤੁਹਾਨੂੰ ਦਿਖਾਣਾ ਗੋਲਫ ਕਲੱਬ ਚੰਡੀਗੜ੍ਹ ਦਾ। ਸਾਹਮਣੇ ਇਹ ਗੋਲਫ ਕਲੱਬ ਹੈ ਜੀ, ਉਹਦਾ ਗੇਟ ਹੈ ਤੇ ਆ ਇਸ ਪਾਸੇ ਸਾਈਕਲ ਟਰੈਕ, ਆ ਬੰਦਾ ਸਮਾਨ ਲੱਦੀ ਜਾਂਦਾ ਹੈ। ਇਹ ਰਾਜ ਭਵਨ ਹੈ ਜੀ ਚੰਡੀਗੜ੍ਹ ਦਾ ਤੇ ਇੱਧਰ ਸੜਕ ਤੇ ਇਹ ਸਾਈਕਲ ਟਰੈਕ ਬਣਿਆ ਹੈ ਚੰਡੀਗੜ੍ਹ ਦੇ ਵਿੱਚ। ਇਹ ਬੜੀ ਮੌਜ ਹੈ ਕਿ ਬੰਦਾ ਇੱਕ ਪਾਸੇ ਹੋ ਕੇ ਤੁਰਿਆ ਰਹਿੰਦਾ। ਆ ਨਾਲ ਨਾਲ ਸਾਰਾ ਰਾਜ ਭਵਨ ਹੈ ਤੇ ਆ ਜਾ ਰਹੀ ਹੈ। ਏਕਮ ਪਿੱਛੇ ਆ ਰਿਹਾ, ਉਹ ਆ ਰਿਹਾ ਪਿੱਛੇ ਸਾਈਕਲ ਤੇ ਤੇ ਬੜੇ ਸੋਹਣੇ ਫੁੱਲ ਫਲੇਰ ਤੇ ਵਿੱਚੋਂ ਲੰਘ ਰਹੇ ਆ ਤੇ ਆਪਾਂ ਇਹਨੂੰ ਕ੍ਰਾਸ ਕਰਦੇ ਹਾਂ। ਸੋਹਣੇ ਸੋਹਣੇ ਰੁੱਖ ਬੂਟੇ, ਬੜੀ ਹਰਿਆਵਲ ਚੰਡੀਗੜ੍ਹ ਦੀ। Chandigarh green city, green city. ਮਜ਼ਾ ਆ ਰਿਹਾ ਸਾਈਕਲ ਚਲਾ ਕੇ। ਚੌਂਕ ਤੇ ਆ ਗਏ ਆ, ਜਿਹੜਾ ਬਿਲਕੁਲ ਗਵਰਨਰ ਹਾਊਸ ਦੇ ਨਾਲ, ਲੇਕ ਦੇ ਨਾਲ ਚੌਂਕ ਹੈ। ਇੱਥੋਂ ਰਾਈਟ ਮੁੜਾਂਗੇ ਫਿਰ। ਉੱਪਰ ਸਾਈਕਲਿੰਗ ਵਾਸਤੇ ਟਰੈਕ ਬਣਿਆ ਹੋਇਆ, ਇੱਥੋਂ ਲਾਉਂਦੇ ਹਾਂ। ਪਿੱਛੇ ਚੌਂਕ ਸੀ ਤੇ ਇਹ ਸਾਹਮਣੇ ਲੇਕ ਦਿਖਾਈ ਦੇ ਰਹੀ ਹੈ। ਇਸ ਟਰੈਕ ਤੋਂ ਲੰਘ ਰਹੇ ਹਾਂ। ਏਕਮ ਪਿੱਛੇ ਰਹਿ ਗਿਆ, ਆ ਰਿਹਾ ਏਕਮ ਪਿੱਛੇ, ਥੋੜਾ ਟ੍ਰੈਫਿਕ ਸੀ, ਮੈਂ ਨਿਕਲਿਆ ਆ। ਤੇ ਇਸ ਪਾਸੇ ਨਾਲ ਨਾਲ ਗਵਰਨਰ ਹਾਊਸ ਤੇ ਸਾਹਮਣੇ ਤੁਹਾਨੂੰ ਲੇਕ ਦਿਖਾਣੇ ਆ। ਲੇਕ ਸੁਖਨਾ ਲੇਕ ਬਸ ਆਉਣ ਵਾਲੀ ਹੈ ਤੇ ਬੜਾ ਸੋਹਣਾ ਇੱਥੇ ਜਿਹੜਾ ਵਿਊ ਬਣਦਾ, ਟਰੈਕ ਬੜਾ ਵਧੀਆ ਸਾਈਕਲਿੰਗ ਵਾਸਤੇ। ਇਸ ਪਾਸੇ ਗਵਰਨਰ ਹਾਊਸ, ਇੱਕ ਇਹ ਗੇਟ ਹੈ ਤੇ ਚੱਲਦੇ ਹਾਂ ਜੀ ਅੱਗੇ। ਵੀਡੀਓ ਥੋੜੀ ਲੰਬੀ ਹੋ ਜਾਣੀ ਹੈ, ਪਰ ਸਾਈਕਲਿੰਗ ਕਰਦੇ ਹਾਂ ਅਕਸਰ ਵੀਡੀਓ ਲੰਬੀ ਲੰਬੀ ਹੋ ਜਾਂਦੀਆਂ ਨੇ। ਏਕਮ ਉਹ ਪਿੱਛੇ ਆ ਰਿਹਾ, ਆ ਗਿਆ ਬਸ ਪਿੱਛੇ।
ਔਰ ਪਹੁੰਚਣ ਵਾਲੀ ਹੈ ਏਕਮ ਵੀ। ਟ੍ਰੈਫਿਕ ਸੀ? ਅੱਛਾ, ਟ੍ਰੈਫਿਕ ਕਰਕੇ ਰੁਕ ਗਿਆ ਹੈ ਨਾ। ਠੀਕ ਹੈ, ਵਧੀਆ ਗੱਲ ਹੈ, ਕਾਹਲੀ ਜਲਦਬਾਜ਼ੀ ਨਹੀਂ ਕਰਨੀ ਹੈ ਨਾ। ਚਲੋ ਸਾਹਮਣੇ ਲੇਕ ਆ ਗਈ, ਲੇਕ ਦਿਖਾਣੇ ਆ। ਬੜਾ ਸੋਹਣਾ ਵਿਊ ਬਣਦਾ ਇੱਥੋਂ। ਆ ਸਾਈਕਲ ਟਰੈਕ ਨਾਲ ਨਾਲ ਮੁੜਦਾ। ਉਹ ਸਾਹਮਣੇ ਲੇਕ ਆ ਗਈ ਜੀ, ਸੁਖਨਾ ਲੇਕ ਸਾਹਮਣੇ। ਤੁਹਾਨੂੰ ਦਿਖਾਵਾਂਗੇ ਸ਼ਾਂਤੀ, ਬੁੱਧਾ ਸ਼ਾਂਤੀ ਸਾਇਲੈਂਟ ਗਾਰਡਨ ਜਿਹੜੀ ਹੈਗੀ ਹੈ, ਸਾਇਲੈਂਸ ਗਾਰਡਨ ਉਸ ਪਾਸੇ। ਫਿਲਹਾਲ ਇੱਧਰੋਂ ਇਹ ਸਾਰੀ ਸੁਖਨਾ ਲੇਕ ਹੈ ਜੀ। ਇਸ ਇਸ ਪਾਸੇ ਸੁਖਨਾ ਲੇਕ ਤੇ ਬਣਿਆ ਹੈ। ਸਿਟੀ ਜੀ ਦੀ ਬੱਸ ਖੜੀ ਹੈ। ਲੇਕ ਕਲੱਬ ਹੈ ਜੀ ਇਸ ਪਾਸੇ। ਗੱਡੀਆਂ, ਕਾਰਾਂ, ਬਾਹਰੋਂ ਬੱਸਾਂ ਆਈਆਂ ਹੈਗੀਆਂ ਬੱਚਿਆਂ ਨੂੰ ਲੈ ਕੇ, ਟੂਰਿਸਟ ਨੂੰ ਲੈ ਕੇ ਲੇਕ ਵੇਖਣ ਵਾਸਤੇ, ਕਿਉਂਕਿ ਅਗਲੇ ਪਾਸੇ ਰੌਕ ਗਾਰਡਨ ਹੈ, ਤਕਰੀਬਨ ਸਭ ਨੂੰ ਪਤਾ ਹੀ ਹੈ। ਇਸ ਪਾਸੇ ਤੁਸੀਂ ਗੱਡੀਆਂ ਲਾ ਸਕਦੇ ਹੋ, ਪਾਰਕਿੰਗ ਬਣੀ ਹੋਈ ਹੈ, ਕਾਰ ਪਾਰਕਿੰਗ, ਤੇ ਪਿੱਛੇ ਸਾਈਕਲ ਸਟੈਂਡ ਵੀ ਹੈ, ਉੱਥੇ ਤੁਸੀਂ ਫ੍ਰੀ ਪਾਰਕਿੰਗ ਹੈਗੀ ਸਾਈਕਲ ਵਾਸਤੇ, ਉੱਥੇ ਲਾ ਸਕਦੇ ਹੋ। ਕਿੰਨੇ ਸੋਹਣੇ ਫੁੱਲ ਖਿੜੇ ਹੈ ਇਸ ਰੁੱਤੇ, ਸਰਦੀ ਹੈ ਤੇ ਬੜਾ ਸੋਹਣਾ ਮੌਸਮ ਇਸ ਪਾਸੇ। ਗੁਰਦੁਆਰਾ ਸਾਹਿਬ ਨੂੰ ਰੋਡ ਇੱਥੋਂ ਮੁੜਨਾ, ਉਹ ਸਾਹਮਣੇ ਬੋਰਡ ਆ ਗਿਆ, ਨੀਲੇ ਰੰਗ ਦਾ ਬੋਰਡ ਜਿਹੜਾ ਲੱਗਿਆ ਦਿਖਾਈ ਦੇ ਰਿਹਾ, ਤੇ ਇੱਥੋਂ ਸੜਕ ਪਾਰ ਕਰਦੇ ਹਾਂ, ਫਿਰ ਗੁਰਸਾਗਰ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਵਾਪਸੀ ਕਰਦੇ ਹਾਂ। ਇਹ ਰਸਤਾ ਮੁੜਦਾ ਜੀ ਗੁਰਸਾਗਰ ਸਾਹਿਬ ਤੇ ਵਰਲਡ ਗਾਰਡਨ ਜਿਹੜੀ ਬਣੀ ਹੋਈ ਹੈ ਉੱਥੇ ਨੂੰ। ਆਹ ਦੇਖੋ, ਇਹ ਲਿਖਿਆ ਹੋਇਆ ਬਲੂ ਗੋਲਡ ਮੈਕਾਓ ਤੇ ਚੰਡੀਗੜ੍ਹ ਵਰਲਡ ਪਾਰਕ ਹੈ ਇਸ ਪਾਸੇ, ਤੇ ਉਹ ਵੀ ਤੁਹਾਨੂੰ ਦਿਖਾਣੇ। ਇਹ ਹੈ ਜੀ ਬੜਾ ਸ਼ਾਂਤ ਜਿਹਾ ਰਸਤਾ, ਪਰ ਸੰਡੇ ਸੈਟਰਡੇ ਬੜੀ ਭੀੜ ਹੁੰਦੀ ਹੈ, ਰਸ਼ ਬੜਾ ਹੁੰਦਾ, ਕਿਉਂਕਿ ਜ਼ਿਆਦਾਤਰ ਚੰਡੀਗੜ੍ਹ ਦੇ ਵਿੱਚ EMPLOYEES ਜ਼ਿਆਦਾ ਰਹਿੰਦੇ ਆ, ਗੌਰਮੈਂਟ EMPLOYEES ਜ਼ਿਆਦਾ ਰਹਿੰਦੇ ਆ, ਤੇ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ ਤੇ ਬੱਚਿਆਂ ਨੂੰ ਲੈ ਕੇ ਇਸ ਪਾਸੇ ਘੁੰਮਣ ਫਿਰਨ ਆ ਜਾਂਦੇ ਨੇ ਉਹ। ਸੋ ਵੀਕਐਂਡ ਤੇ ਕਾਫੀ ਰਸ਼ ਹੁੰਦਾ ਇਸ ਪਾਸੇ। ਇਹ ਕਲੱਬ ਹੈ, ਲੇਕ ਕਲੱਬ, ਬੋਟਿੰਗ ਵਗੈਰਾ ਇਸ ਪਾਸੇ ਹੁੰਦੀ ਹੈ। ਤੇ ਬਸ ਹੁਣ ਬਰਡ ਪਾਰਕ ਆਉਣ ਵਾਲਾ ਹੈ। ਲਓ ਜੀ, ਇਹ ਬੋਰਡ ਲੱਗੇ ਨੇ ਸਾਈਡ ਤੇ। ਇਸ ਪਾਸੇ ਇਹ ਬਰਡ ਪਾਰਕ ਹੈ, ਇਸ ਪਾਸੇ ਪੰਜਾਹ ਰੁਪਏ ਟਿਕਟ ਹੈ ਇਹਦੀ। ਇਹ ਪਾਰਕਿੰਗ ਬਣੀ ਹੋਈ ਹੈ ਇਸ ਪਾਸੇ। ਇੱਕ ਮਿੰਟ, ਗੱਡੀ ਆ ਗਈ। ਇਹ ਸਾਹਮਣੇ ਗੇਟ ਹੈ ਜੀ ਬਰਡ ਪਾਰਕ ਦਾ, ਉੱਥੋਂ ਟਿਕਟਾਂ ਮਿਲ ਜਾਂਦੀਆਂ ਨੇ ਸਾਹਮਣੇ, ਤੇ ਇੱਥੋਂ ਫਿਰ ਟਿਕਟ ਲੈ ਕੇ ਤੁਸੀਂ ਅੰਦਰ ਜਾ ਸਕਦੇ ਹੋ। ਸੋ ਇਹ ਪਾਰਕਿੰਗ ਸਾਰੀ ਇਹ ਸੀ ਇਨਫੋਰਮੇਸ਼ਨ ਚੰਡੀਗੜ੍ਹ ਵਰਲਡ ਪਾਰਕ ਦੇ ਰਿਲੇਟਡ। ਤੇ ਹੁਣ ਅੱਗੇ ਥੋੜ੍ਹੀ ਜਿਹੀ ਅੱਗੇ ਗੁਰਦੁਆਰਾ ਗੁਰਸਾਗਰ ਸਾਹਿਬ, ਤੇ ਉੱਥੇ ਮੱਥਾ ਟੇਕਦੇ ਆ ਚੱਲ ਕੇ।
ਆਹ ਸਾਹਮਣੇ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਇਹ ਟ੍ਰੇਲ ਹੈ ਜੀ ਰਿਜ਼ਰਵ ਦੀ। ਇਸ ਪਾਸੇ ਲੌਂਗ ਟੈਨਿਸ ਦਾ ਗਰਾਊਂਡ ਬਣਿਆ ਹੋਇਆ, ਅੰਦਰ ਲੈ ਕੇ ਵਾਪਸੀ 'ਚ ਦਿਖਾਵਾਂਗੇ ਤੁਹਾਨੂੰ। ਫਿਲਹਾਲ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇਹ ਪਹਿਲਾਂ ਰਸਤਾ ਸਕੇਤਰੀ ਨਿਕਲਦਾ ਸੀ ਅਸੀਂ ਬੜੇ ਪੁਰਾਣੇ ਸਮਿਆਂ ਦੇ ਵਿੱਚ, ਬਾਨਵੇਂ ਤਿਰਾਨਵੇਂ ਦੇ ਲਗਭਗ ਇੱਥੋਂ ਹੀ ਸਕੇਤਰੀ ਜਾਇਆ ਕਰਦੇ ਸੀ। ਫਿਰ ਵਾਪਸੀ 'ਚ ਪੁੱਛਾਂਗੇ ਇਹਦੇ ਬਾਰੇ। ਤੇ ਇਸ ਜਗ੍ਹਾ ਤੇ ਮੈਂ ਇੱਕ ਮੈਨੂੰ ਗੱਲ ਸੁਣਾਉਣ ਲੱਗਿਆ, ਬੜੀ ਪੁਰਾਣੀ, ਸ਼ਾਇਦ ਚੁਰਾਨਵੇਂ ਦੀ ਹੈ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਰਾਤੀ ਜਦੋਂ ਵਾਪਸੀ ਕਰੀ, ਤਕਰੀਬਨ ਦੋ ਢਾਈ ਵਜੇ ਦਾ ਟਾਈਮ ਸੀ, ਤੇ ਇਸ ਜਗ੍ਹਾ ਤੇ ਇੱਕ ਸਾਂਬਰ ਡੀਅਰ ਖੜਿਆ ਸੀ ਇਸ ਤਰ੍ਹਾਂ ਦੇ। ਜਦੋਂ ਉਦੋਂ ਟਾਈਮਾਂ ਦੇ ਸਕੂਟਰ ਹੁੰਦੇ ਸੀ, ਜਦੋਂ ਸਕੂਟਰ ਦੀ ਲਾਈਟ ਪਈ ਨਾ, ਸਾਂਬਰ ਡੀਅਰ ਨੇ ਇਹਦੇ ਉੱਪਰ ਦੀ ਛਾਲ ਮਾਰੀ। ਆਹ ਤਾਂ ਕਿੱਡੀ ਹਾਈਟ ਹੈ ਇਹਦੀ। ਉਹ ਥੋੜ੍ਹਾ ਜਿਹਾ ਪਿੱਛੇ ਹਟਿਆ ਨਾ ਇੱਥੋਂ, ਤਾਂ ਇਹਦੇ ਉੱਪਰ ਦੀ ਛਾਲ ਮਾਰੀ ਸੀ, ਮੈਨੂੰ ਯਾਦ ਹੈ। ਤੇ ਬੜਾ ਬਹੁਤ ਵੱਡਾ ਸੀ, ਬੜੇ ਬੜੇ ਸਿੰਗ ਸੀ ਉਹਦੇ। ਤੇ ਦੇਖ ਲੈ ਇੰਨੀ ਪਾਵਰ ਹੁੰਦੀ ਉਹਦੇ ਵਿੱਚ। ਮੈਂ ਆਇਆ ਸੀ, ਮੈਨੂੰ ਗੱਲ ਯਾਦ ਆ ਗਈ ਤੇ ਇੱਕ ਨਾਲ ਮੈਂ ਸਾਂਝੀ ਕਰੀ ਹੈ। ਚੱਲੀਏ ਫਿਰ ਅੱਗੇ?
ਹਾਂਜੀ ਹਾਂਜੀ, ਚਲੋ ਜੀ।
ਚਲੋ ਆ ਜਾਓ। ਲੋਕਾਂ ਦੇ ਕਮੈਂਟਸ ਆਏ ਸੀ ਕਿ ਏਕਮ ਵੀਡੀਓ ਦੇ ਵਿੱਚ ਬਹੁਤ ਘੱਟ ਬੋਲਦਾ। ਘੱਟ ਨਹੀਂ ਬੋਲਦਾ, ਅਸਲ 'ਚ ਇਹ ਸੰਗਦਾ ਹੈ, ਇਸ ਕਰਕੇ ਘੱਟ ਬੋਲਦਾ, ਘਰੇ ਬਹੁਤ ਬੋਲਦਾ। ਚਲੋ ਜੀ, ਗੁਰਸਾਗਰ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ ਤੇ ਆਪਾਂ ਉਸ ਪਾਸੇ ਚੱਲਦੇ ਹਾਂ। ਗੁਰਦੁਆਰਾ ਸਾਹਿਬ ਗੁਰਸਾਗਰ ਸਾਹਿਬ ਇਹ ਪਹੁੰਚ ਗਏ। ਇੱਥੇ ਇਸ ਪਾਸੇ ਦਰਬਾਰ ਸਾਹਿਬ ਹੈ, ਸਾਈਕਲ ਲਾ ਕੇ ਫਿਰ ਮੱਥਾ ਟੇਕਣ ਅੰਦਰ ਚੱਲਦੇ ਹਾਂ। ਇੱਥੇ ਅਸੀਂ ਸਾਈਕਲਾਂ ਨੂੰ ਲਾਕ ਲਾਤਾ ਤੇ ਇਹ ਦਰਬਾਰ ਸਾਹਿਬ ਹੈ, ਇਸ ਪਾਸੇ ਮੱਥਾ ਟੇਕਦੇ ਹਾਂ।
ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ,
ਸੋ ਥਾਨ ਸੁਹਾਵਾ ਰਾਮ ਰਾਜੇ।
ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ
ਸੁਹਾਵਾ ਰਾਮ ਰਾਜੇ।
ਗੁਰ ਸਿੱਖੀ ਸੋ ਥਾਨ ਪਾਲਿਆ,
ਗੁਰ ਸਿੱਖੀ ਸੋ ਥਾਨ ਪਾਲਿਆ।
ਲੈ ਤੁਰ ਮੁਖ ਲਾਵਾ, ਤੁਰ ਮੁਖ ਲਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਜੀ Welcome to nature trail in Lake Reserve Forest। ਇਹ ਗੇਟ ਹੈ ਜੀ, ਇੱਥੇ ਨਾ ਅਸੀਂ ਪੈਦਲ ਵਾਕ ਕਰ ਸਕਦੇ ਹਾਂ। ਇਸ ਜਿਹੜਾ ਬਣਿਆ ਹੋਇਆ ਇੱਥੇ ਆਪਾਂ ਐਂਟਰੀ ਕਰਵਾ ਕੇ, ਰਜਿਸਟਰ ਤੇ ਐਂਟਰੀ ਕਰਕੇ, ਤੇ ਟਾਈਮਿੰਗ ਲਿਖੀ ਹੋਈ ਹੈ ਅੱਗੇ। ਤੇ ਸਾਈਕਲਾਂ ਅਸੀਂ ਉੱਥੇ ਸਾਈਡ ਤੇ ਲਾਤੇ ਤੇ ਹੁਣ ਪੈਦਲ ਜਾਵਾਂਗੇ। ਇੱਥੇ ਐਂਟਰੀ ਕਰਵਾ ਕੇ ਨਾਮ ਵਗੈਰਾ ਤੇ ਆਪਣਾ ਫੋਨ ਨੰਬਰ, ਡਾਕੂਮੈਂਟ ਕੋਈ ਨਹੀਂ ਚਾਹੀਦਾ, ਸਿਰਫ ਐਂਟਰੀ ਕਰਾਉਣੀ ਪੈਂਦੀ ਹੈ ਤੇ ਨੰਬਰ ਆਫ ਪਰਸਨਸ ਉੱਥੇ ਮੈਂਸ਼ਨ ਕਰਕੇ ਥੋੜੀ ਦੂਰ ਤੱਕ ਹੀ ਜਾਵਾਂਗੇ। ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੈ। ਇਸ ਪਾਸੇ ਲੌਂਗ ਟੈਨਿਸ ਦਾ ਜਿਹੜਾ ਕੋਰਟ ਬਣਿਆ ਹੋਇਆ ਤੇ ਇੱਧਰ ਗਰਾਊਂਡ ਹੈ ਤੇ ਉਹਦੇ ਨਾਲ ਹੀ ਬਿਲਕੁਲ ਇਹ ਰਸਤਾ ਜਾਂਦਾ। ਤੁਸੀਂ ਆਓ ਇਸ ਪਾਸੇ ਤੇ ਪਿਛਲੇ ਪਾਸੇ ਬਿਲਕੁਲ ਸਾਹਮਣੇ ਜਿੱਥੇ ਉਹ ਆਟੋ ਖੜਿਆ, ਉਹਦੇ ਨਾਲ ਚੰਡੀਗੜ੍ਹ ਵਰਲਡ ਪਾਰਕ ਬਣਿਆ ਹੋਇਆ ਤੇ ਬੜਾ ਵਧੀਆ ਟ੍ਰੇਲ। ਅਸੀਂ ਜਾ ਕੇ ਆਵਾਂਗੇ, ਅੱਗੇ ਤੱਕ ਦੇਖ ਕੇ ਆਉਂਦੇ ਹਾਂ। ਤੇ ਲੇਕ ਦਾ ਇੱਕ ਬੜਾ ਸੋਹਣਾ ਵਿਊ ਸੀ। ਬੜੇ ਸਾਲਾਂ ਬਾਅਦ ਮੈਂ ਤਕਰੀਬਨ ਛੱਬੀ ਸਤਾਈ ਸਾਲਾਂ ਬਾਅਦ ਇਸ ਟ੍ਰੇਲ ਤੇ ਮੈਂ ਜਾ ਰਿਹਾ ਤੇ ਅੱਗੇ ਜਾ ਕੇ ਜੇ ਉਹ ਵਿਊ ਹੋਇਆ ਤਾਂ ਉੱਥੇ ਅਸੀਂ ਘੁੰਮ ਕੇ ਫਿਰ ਵਾਪਸ ਆਉਂਦੇ ਹਾਂ। ਅੱਛਾ, ਅਸੀਂ ਆ ਗਏ ਸੀ ਸਾਈਕਲ ਦੇ ਵਿੱਚ, ਸੈਲਫੀ ਸਟਿੱਕ ਜਿਹੜੀ ਉਹ ਲਾਈ ਹੋਈ ਸੀ, ਏਕਮ ਹੁਣ ਲੈਣ ਗਿਆ ਪਿੱਛੇ। ਸਾਈਕਲ ਤੁਹਾਨੂੰ ਦਿਖਾਈ ਸੀ ਕਿ ਪਿੱਛੇ ਪਾਰਕ ਕੀਤੀ ਸੀ, ਉਹਦੇ 'ਚ ਆਪਣੀ ਸੈਲਫੀ ਸਟਿੱਕ ਲੱਗੀ ਹੈ ਤੇ ਉੱਤੇ ਮਾਈਕ੍ਰੋਫੋਨ ਲੱਗਿਆ, ਇਹ ਨਾ ਹੋਵੇ ਪਿੱਛੋਂ ਕੋਈ ਲਾ ਕੇ ਲੈ ਜਾਵੇ, ਇਸ ਕਰਕੇ ਏਕਮ ਗਿਆ ਲੈਣ ਵਾਸਤੇ। ਤੇ ਬੜਾ ਵਧੀਆ ਇਹ ਬਿਲਕੁਲ ਜੰਗਲ ਦਾ ਮਾਹੌਲ ਹੈ। ਇਸ ਪਾਸੇ ਜਲ ਮੁਰਗੀ ਜਿਹੜੀ ਉਹ ਬੋਲ ਰਹੀ ਹੈ। ਇਹ ਦਰਖਤ ਨੇ ਕਿੱਕਰਾਂ ਦੇ, ਕਿੱਕਰਾਂ ਲੱਗੀਆਂ ਹੋਈਆਂ ਨੇ, ਕਰੀਰਾਂ। ਤੇ ਇਸ ਪਾਸੇ ਲੇਕ ਆ ਜਣੀ, ਲੇਕ ਦਾ ਵਿਊ ਤੁਹਾਨੂੰ ਦਿਖਾਉਂਦੇ ਆ ਤੇ ਬੜਾ ਵਧੀਆ। ਜੇ ਤੁਸੀਂ ਸਵੇਰੇ ਲੇਕ ਵਾਲੇ ਪਾਸੇ ਛੁੱਟੀ ਵਾਲੇ ਦਿਨ ਵੀਕਐਂਡ ਤੇ ਆਪਣਾ ਸੈਰ ਕਰਨਾ ਚਾਹੁੰਦੇ ਹੋ, ਘੁੰਮਣਾ ਫਿਰਨਾ ਚਾਹੁੰਦੇ ਹੋ, ਇੱਥੇ ਮਾਰਨਿੰਗ ਵਾਕ ਕਰਨਾ ਚਾਹੁੰਦੇ ਹੋ, ਤਾਂ ਬੜਾ ਬੈਸਟ ਟ੍ਰੇਲ ਇਹ ਬਣਿਆ ਹੋਇਆ ਨੇਚਰ ਦੇ ਬਿਲਕੁਲ ਵਿੱਚ। ਉਹ ਆ ਰਿਹਾ ਏਕਮ ਉਧਰੋਂ ਭੱਜ ਕੇ ਭੱਜ ਕੇ ਭੱਜ ਕੇ, ਨਾਲੇ ਰਨਿੰਗ ਹੋ ਜੂਗੀ। ਸ਼ਾਬਾਸ਼ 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 ਸ਼ਾਬਾਸ਼। ਬਿਲਕੁਲ ਬੇਟੇ, ਨਾਲੇ ਸਿਹਤ ਠੀਕ ਰਹਿੰਦੀ ਹੈ। ਹਾਂ, ਸਾਹ ਚੜ ਗਿਆ।
ਹਾਂਜੀ।
ਚਲੋ, ਆ ਲਿਖਿਆ ਜੀ ਵੀ ਲਾਈਕ ਅ ਟਰੀ। ਇਸ ਪਾਸੇ ਬੜੇ ਸੋਹਣੇ ਟ੍ਰੇਲ ਬਣਾਈ ਹੋਈ ਹੈ, ਪੱਕੀ ਹੈ ਬਟ ਇਹਨੂੰ ਨੇਚਰ ਵਾਲਾ ਟੱਚ ਰੱਖਿਆ ਹੋਇਆ, ਕੋਈ ਇੱਥੇ ਟਾਈਲ ਵਗੈਰਾ ਨਹੀਂ ਲਗਾਈ ਹੋਈ। ਇੱਥੇ ਤੱਕ ਲੇਕ ਹੈ, ਉਹ ਵਿੱਚ ਤੁਹਾਨੂੰ ਲੇਕ ਦਿਖਾਈ ਦੇ ਰਹੀ ਹੋਣੀ ਹੈ ਇਸ ਪਾਸੇ, ਤੇ ਲੋਕੀ ਅੰਦਰ ਘੁੰਮ ਕੇ ਤੇ ਵਾਪਸ ਆ ਰਹੇ ਨੇ।
ਇਸ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਸਾਂਬਰ ਡੀਅਰ ਘੁੰਮ ਰਿਹਾ ਪਿੱਛੇ ਬੈਕ ਸਾਈਡ ਤੇ, ਤੇ ਅਸੀਂ ਦੇਖਦੇ ਹਾਂ, ਚੈੱਕ ਕਰਦੇ ਹਾਂ। ਉੱਥੇ ਹੀ ਬਣਿਆ ਹੋਇਆ ਉਹ ਹੈਗਾ ਹਨਾ, ਕਿੱਡੇ ਵੱਡੇ ਵੱਡੇ
ਦੋ ਆ ਮੋਰ ਵੀ ਤਿੰਨ ਬੱਚਾ ਵੀ ਹੈ।
ਹਨਾ। ਇਸ ਪਾਸੇ ਉਹ ਦੇਖੋ ਕਿੰਨੇ ਮੋਰ ਬੈਠੇ ਆ ਇਸ ਪਾਸੇ।
ਉਹ ਉਹਦੇ ਉਹ
ਉਹ ਦੇਖੋ ਸਾਂਬਰ ਡੀਅਰ, ਉਹ ਭੱਜ ਗਏ, ਉਹ ਭੱਜ ਗਏ। ਉਹ ਦੇਖੋ ਸਾਂਬਰ ਡੀਅਰ ਕਿੱਡੇ ਆ ਨਾ।
वो डेंजरस
ਨਹੀਂ, ਉਹ ਦੇਖ, ਉਹ ਦੇਖੋ ਕਿੰਨੇ ਕਿੰਨੇ ਮੋਰ, ਸਾਂਬਰ ਡੀਅਰ।
नहीं, मतलब वो है पास जा रही।
ਇਹ ਬਿਲਕੁਲ ਉਸੇ ਟਰੈਕ ਤੇ। ਉਹ ਮੇਲ ਹੈ, ਫੀਮੇਲ। ਆਹ ਦੇਖੋ,
वो है ऊपर वो व्यू पॉइंट
ਆਹ ਦੇਖੋ, ਉਹ ਚਲੇ ਗਏ। ਉਹ ਦੇਖੋ ਕਿੱਡੇ ਕਿੱਡੇ। ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, ਇਹਨਾਂ ਨੂੰ ਡਿਸਟਰਬ ਨਹੀਂ ਕਰਾਂਗੇ। ਥੋੜ੍ਹਾ ਜਿਹਾ ਅੱਗੇ ਜਾ ਕੇ ਮੋਰ ਤਾਂ ਬਾਹਲੇ ਘੁੰਮਦੇ ਆ। ਉਹ ਸ਼ਕਲੀ ਹੈ ਨਾ ਇੱਕ ਉਹ ਸ਼ਾਹ। ਦੇਖੋ ਮੈਂ ਥੋੜ੍ਹਾ ਜਿਹਾ ਨੇੜੇ ਆ ਗਿਆ।
बच गए।
ਉਹ ਦੇਖੋ, ਉਹ ਭੱਜ ਗਿਆ। ਉਹ ਸਾਂਬਰ ਡੀਅਰ ਕਿੱਡਾ ਵੱਡਾ, ਹੁਣ ਨਿਕਲੂਗਾ ਇੱਥੋਂ ਦਰਖਤ ਦੇ ਪਿੱਛੇ। ਉਹ ਦੇਖੋ ਕਿੱਡਾ ਵੱਡਾ ਸਾਂਬਰ ਡੀਅਰ ਇਸ ਟਰੈਕ ਤੇ। ਦੇਖੋ ਇਹ ਪਿੱਛੇ ਫੀਮੇਲ ਹੈ ਤੇ ਅੱਗੇ ਹੁਣ ਮੇਲ ਗਿਆ ਸੀ। ਇਹ ਸਭ ਤੋਂ ਮਨਪਸੰਦ ਭੋਜਨ ਹੈ ਟਾਈਗਰ ਦਾ, ਸਾਂਬਰ ਡੀਅਰ। ਆਹ ਦੇਖੋ, ਇਹ ਡਰਦੇ ਨਹੀਂ ਕਿਉਂਕਿ ਹੈਬਚੁਅਲ ਹੈ ਇਹ ਇਨਸਾਨ ਦੇ। ਬਸ ਇੱਕ ਵਿਊ ਪੁਆਇੰਟ ਬਣਿਆ, ਉੱਥੇ ਚੱਲਦੇ ਹਾਂ। ਉੱਪਰ ਜਾਣਾ, ਉੱਪਰ ਕਿਹੜਾ ਕੋਈ ਦਿਖਦਾ ਹੋਣਾ, ਦਰਖਤ ਤਾਂ ਹੈਗੇ ਆ ਉੱਪਰ। ਇਹ ਪੌੜੀਆਂ ਚੜ੍ਹ ਕੇ ਫਿਰ ਦੇਖਦੇ ਹਾਂ ਜੀ ਉੱਤੋਂ ਕੁਛ ਦਿਖਦਾ। ਆਸੇ ਪਾਸੇ ਦਰਖਤ ਹੀ ਦਰਖਤ ਹੈ। ਚਲੋ ਪੌੜੀਆਂ ਚੜ੍ਹਦੇ ਹਾਂ, ਫਿਰ ਚੱਲਦੇ ਹਾਂ ਇੱਧਰ। ਇਹ ਔਲਿਆਂ ਦੇ ਦਰਖਤ ਆਂਵਲੇ ਲੱਗੇ ਹੋਏ ਆ। ਇਹ ਇੱਥੇ ਨੇੜੇ ਕਰਕੇ ਦਿਖਾਉਂਦੇ ਹਾਂ। ਇਹ ਦੇਖੋ ਵਿਊ ਪੁਆਇੰਟ, ਪਰ ਦਿਖਦਾ ਕੁਛ ਵੀ ਨਹੀਂ ਆਸੇ ਪਾਸੇ ਆ ਦਰਖਤਾਂ ਕਰਕੇ ਨਾ। ਚੱਲੀਏ ਫਿਰ ਥੱਲੇ, ਚਲੋ। ਇਹ ਬਣਿਆ ਜੀ ਬੈਠਣ ਵਾਸਤੇ ਤੇ ਬਰਡਸ ਆਫ ਚੰਡੀਗੜ੍ਹ, ਇਹ ਸਾਰੇ ਪੰਛੀ ਜਿਹੜੇ ਚੰਡੀਗੜ੍ਹ 'ਚ ਪਾਏ ਜਾਂਦੇ ਆ। ਤੇ ਥੋੜ੍ਹਾ ਜਿਹਾ ਅੱਗੇ ਹੋਰ ਜਾ ਕੇ ਆਉਂਦੇ ਹਾਂ, ਕੁਛ ਹੋਇਆ ਤਾਂ ਦਿਖਾਵਾਂਗੇ, ਨਹੀਂ ਤਾਂ ਵਾਪਸ ਆ ਜਾਂਗੇ।
ਇੱਧਰੋਂ ਗਏ ਨਾ ਸਾਂਬਰ ਡੀਅਰ ਇਸ ਪਾਸੇ
ਹਾਂਜੀ ਹਾਂਜੀ, ਉਹ ਖੜੇ ਮੈਨੂੰ ਲੱਗਦਾ ਸਾਹਮਣੇ।
ਖੜੇ। ਹਾਂ, ਇੱਧਰ ਹੀ ਜਾਣਗੇ, ਲੇਕ ਪਾਣੀ ਪੀਣ ਜਾਂਦੇ ਆ ਨਾ ਉੱਥੇ।
ਉਹ ਖੜੇ ਆ। ਹੂੰ।
ਥੋੜ੍ਹਾ ਘੱਟ ਤੱਕ ਚੱਲਦੇ ਆ, ਫਿਰ ਵਾਪਸ ਆ ਜਾਂਦੇ ਹਾਂ। ਠੀਕ ਹੈ।
ਠੀਕ ਹੈ, ਕੋਈ ਗੱਲ ਨਹੀਂ।
ਅੱਜ ਟਾਈਮ ਅਸਲ 'ਚ ਕਾਫੀ ਹੋ ਗਿਆ ਤੇ ਕੂਣੀ ਸਾਹਿਬ ਗੁਰਦੁਆਰਾ ਸਾਹਿਬ ਤਾਂ ਨਹੀਂ ਜਾ ਪਾਵਾਂਗੇ, ਨਾ ਨਾਡਾ ਸਾਹਿਬ। ਫਿਲਹਾਲ ਅਸੀਂ ਲੈ ਕੇ ਆਏ ਸੀ ਇਸ ਬੈਗ ਦੇ ਵਿੱਚ, ਅਸੀਂ ਲੈ ਕੇ ਆਏ ਸੀ ਮੈਗੀ ਵਗੈਰਾ ਬਣਾਉਣ ਵਾਸਤੇ, ਬੁਟੇਨ ਗੈਸ ਦਾ ਸਿਲੰਡਰ ਵੀ ਸੀ, ਪਰ ਸ਼ਾਮ ਹੋ ਗਈ ਹੈ। ਪਰ ਅਸੀਂ ਸਾਇਲੈਂਸ ਗਾਰਡਨ ਦੇਖਾਂਗੇ, ਉੱਥੋਂ ਫਿਰ ਵਾਪਸ ਘਰ ਚਲੇ ਜਾਵਾਂਗੇ। ਫਿਰ ਅਸੀਂ ਕਿਸੇ ਹੋਰ ਦਿਨ ਕਰਾਂਗੇ ਪੂਰਾ ਕੰਪਲੀਟ, ਹੈ ਨਾ?
ਹਾਂਜੀ।
ਠੀਕ ਹੈ। ਆ ਬੈਠਾ ਜੀ ਸਾਂਬਰ ਡੀਅਰ ਫੀਮੇਲ। ਤੇ ਅੱਗੇ ਚੱਲਦੇ ਹਾਂ, ਕਿਉਂਕਿ ਜਿਹੜੇ ਪਿੱਛੋਂ ਆਏ ਸੀ ਉਹ ਇਸ ਪਾਸੇ ਹੀ ਆਏ। ਕਾਫੀ ਲੋਕ ਸੈਰ ਕਰਦੇ ਇੱਥੇ। ਆਹ ਦੇਖੋ ਲੋਕੀ ਜਾ ਰਹੇ ਨੇ ਵਾਕਿੰਗ ਤੇ। ਆਹ ਦੇਖੋ ਇਹ ਟ੍ਰੇਲ ਪੱਕਾ ਬਣਿਆ, ਇੱਥੋਂ ਥੋੜ੍ਹਾ ਪੱਕਾ ਬਣਾਇਆ ਨਾ, ਚਿੜੀਆਂ ਦੀ ਚਹਿਚਹਾਟ ਆ ਰਹੀ ਹੈ। ਸਾਹਮਣੇ ਬੈਠਾ ਨਾ ਸਾਹਮਣੇ। ਸੋ ਬੜਾ ਖੂਬਸੂਰਤ ਤੇ ਸੋਹਣਾ ਇਹ ਵਾਕਿੰਗ ਟ੍ਰੇਲ ਹੈ, ਬਹੁਤ ਵਧੀਆ। ਆਸੇ ਪਾਸੇ ਬਿਲਕੁਲ ਜੰਗਲ ਦਾ ਮਾਹੌਲ, ਕਿਉਂਕਿ ਸਾਂਬਰ ਡੀਅਰ ਵਗੈਰਾ ਇੱਥੇ ਦੇ ਨਾਲ ਲੇਕ ਹੈ, ਪਾਣੀ ਵਗੈਰਾ ਪੀਣ ਆਉਂਦੇ ਆ ਤੇ ਉਹ ਤੁਹਾਨੂੰ ਆਪ ਦਿਖ ਰਿਹਾ। ਉਹ ਸਾਹਮਣੇ ਵੀ ਬੈਠਿਆ ਹੈ, ਉਹ ਸਾਹਮਣੇ ਫੀਮੇਲ ਸਾਂਬਰ ਡੀਅਰ ਬੈਠੇ ਹੈ। ਤੇ ਫਿਲਹਾਲ ਅੱਗੇ ਚੱਲਦੇ ਹਾਂ ਜੀ ਪੰਛੀਆਂ ਦੀ। ਤੇ ਚੱਲਦੇ ਹਾਂ, ਬਸ ਠੀਕ ਹੈ ਕੰਮ ਬਸ ਇੱਦਾਂ ਦੀ ਟ੍ਰੇਲ ਹੈ ਜੀ। ਅਸੀਂ ਵਾਪਸ ਆ ਰਹੇ ਹਾਂ ਹੁਣ ਤੇ ਬੜਾ ਵਧੀਆ ਇਹ ਇੱਦਾਂ ਦਾ ਇੱਕ ਗੇਟ ਬਣਿਆ ਇਸ ਪਾਸੇ। ਇਹ ਲੱਗੇ ਆ ਬਾਂਸ, ਬਾਂਸਾਂ ਦੇ ਦਰਖਤ ਤੇ ਇਹ ਕਿੱਕਰਾਂ ਆਪਸ 'ਚ ਜੁੜ ਕੇ ਇੱਕ ਵਧੀਆ ਗੇਟ ਬਣਾਇਆ, ਕਿੰਨਾ ਸੋਹਣਾ ਰਸਤਾ ਤੇ ਫਰੈਸ਼ ਪੋਲਿਊਸ਼ਨ ਕੋਈ ਨਹੀਂ, ਫਰੈਸ਼ ਏਅਰ ਤੇ ਲੰਬਾ ਸਾਹ, ਆਨੰਦ ਆ ਗਿਆ। ਦੇਖੋ ਕਿੱਡੇ ਕਿੱਡੇ ਬਾਂਸਾਂ ਦੇ ਦਰਖਤ ਲੱਗੇ, ਬਾਂਸ ਦੇ ਦਰਖਤ ਕਿੱਡੇ ਕਿੱਡੇ। ਤੇ ਰਸਤੇ 'ਚ ਆਪਣੀ ਮਿੱਟੀ ਦੀ ਮਿੱਟੀ ਦੀ ਬਿਰਮੀ ਵੀ ਹੈਗੀ, ਉਹ ਜਿੱਥੇ ਬਿਰਮੀਆਂ ਹੋਣ ਉਹ ਦੱਸਦੀ ਹੈ ਕਿ ਫੋਰੈਸਟ ਕਿੰਨਾ ਹੈਲਦੀ ਹੈ ਤੇ ਨਿਸ਼ਾਨੀ ਹੁੰਦੀ ਹੈ ਜਿੱਥੇ ਬਿਰਮੀਆਂ ਹੋਣ। ਤੇ ਆ ਜਾਓ, ਹਿੰਦੀ 'ਚ ਸ਼ਾਇਦ ਬਾਂਬੀ ਕਹਿੰਦੇ, ਬਾਂਬੀ, ਤੇ ਇੰਗਲਿਸ਼ ਦੇ ਵਿੱਚ। ਅਸੀਂ ਲੱਗੇ ਜੀ ਹੁਣ ਥੋੜ੍ਹੀ ਜਿਹੀ ਰਨਿੰਗ ਕਰਨ ਤੇ ਉੱਥੇ ਤੱਕ ਰਨਿੰਗ ਕਰਾਂਗੇ। ਇੱਕ ਮੈंने ਬੈਗ ਚੁੱਕਿਆ ਹੈ ਤੇ ਇੱਕ ਮੈਨੂੰ ਥੋੜ੍ਹੀ ਦਿੱਕਤ ਨਹੀਂ ਹੋ ਰਹੀ?
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ ਹੈ।
ਠੀਕ ਹੈ, ਵਧੀਆ।
ਸਹੀ ਹੈ ਜੀ ਸਾਰਾ ਕੁਛ। ਹਾਂਜੀ ਹਾਂਜੀ।
ਰਨਿੰਗ ਵਾਸਤੇ ਬੜਾ ਵਧੀਆ ਹੈ ਨਾ, ਨਾਲੇ ਕੱਚਾ ਟਰੈਕ ਹੈ ਤੇ ਦਿੱਕਤ ਕੋਈ ਨਹੀਂ ਹੁੰਦੀ।
ਹਾਂਜੀ।
ਥੋੜਾ ਛੇਤੀ ਪਹੁੰਚ ਜਾਂਦੇ। ਤੇ ਇੱਕ ਚੀਜ਼ ਰਹਿ ਗਈ ਸੱਚ ਦਿਖਾਣੀ। ਇਹ ਬਣੀਆਂ ਹੋਈਆਂ ਜੀ ਟਰਮਾਈਟ ਵਾਲ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਬਿਰਮੀਆਂ। ਪਹਿਲਾਂ ਛੋਟੇ ਹੁੰਦੇ ਕਹਿੰਦੇ ਸੀਗੇ ਇਹਨਾਂ 'ਚ ਸੱਪ ਰਹਿੰਦੇ ਆ, ਇਹ ਸੱਪ ਦੀ ਬਿਰਮੀ ਹੁੰਦੀ ਹੈ, ਪਰ ਨਹੀਂ, ਇਹ ਜਿਹੜੀ ਘੋਣ ਹੁੰਦੀ ਹੈ ਉਹ ਇਹ ਚੀਜ਼ ਬਣਾਉਂਦੇ ਆ ਤੇ ਹਿੰਦੀ 'ਚ ਇਹਨੂੰ ਕਹਿੰਦੇ ਆ ਬਾਂਬੀ। ਇਹ ਬਣੀਆਂ ਹੋਈਆਂ ਜੀ, ਇਹ ਨਿਸ਼ਾਨੀ ਹੁੰਦੀ ਹੈ ਹੈਲਦੀ ਫੋਰੈਸਟ ਦੀ। ਤੇ ਹੁਣ ਇਹ ਦਿਖਾਣਾ ਸੀ, ਅਸੀਂ ਰਨਿੰਗ ਕਰਦੇ ਸੀ ਪਰ ਰਸਤੇ 'ਚ ਆ ਗਈਆਂ, ਤੁਹਾਨੂੰ ਦਿਖਾਈਆਂ ਤੇ ਹੁਣ ਅੱਗੇ ਵਧਦੇ ਹਾਂ। ਚਲੋ, ਬਣੀ ਹੋਈ ਹੈ ਜੀ ਇੱਥੇ ਜਿਹੜਾ ਵਿਊ ਪੁਆਇੰਟ ਬਣਿਆ ਹੈ, ਉੱਥੇ ਗਏ ਸੀ, ਉੱਥੇ ਪਹਿਲਾਂ ਤੁਹਾਨੂੰ ਦਿਖਾਇਆ, ਪਰ ਉੱਥੋਂ ਤੋਂ ਦਿਖਦਾ ਕੁਛ ਨਹੀਂ ਹੈ। ਆਸੇ ਪਾਸੇ ਦਰਖਤ ਹੈ ਤੇ ਇਸ ਪਾਸੇ ਲੇਕ ਹੈ ਤੇ ਵਿੱਚ ਵਿੱਚ ਸੂਰਜ ਹੁਣ ਝਾਤੀਆਂ ਮਾਰਦਾ, ਢਲਦਾ ਸੂਰਜ ਹੈ ਤੇ ਥੋੜੀ ਦੇਰ ਤੱਕ ਹਨੇਰਾ ਹੋ ਜਾਣਾ। ਆਪਾਂ ਸਾਈਕਲ ਚੱਕਦੇ ਹਾਂ, ਫਿਰ ਅੱਗੇ ਚੱਲਦੇ ਹਾਂ। ਇਹ ਸਾਈਕਲਾਂ ਜਿਹੜੀਆਂ ਇੱਥੇ ਵਰਕਰ ਕੰਮ ਕਰਦੇ ਆ, ਉਹ ਪਿੱਛੇ ਸਫਾਈ ਚੱਲਦੀ ਸੀ, ਉਹ ਦੇਖੋ ਝਾੜੂ ਲੱਗ ਰਿਹਾ। ਪੂਰੀ ਪ੍ਰੋਪਰ ਟਰੈਕ ਦੀ ਜਿਹੜੀ ਹੈ ਇੱਥੇ ਸਫਾਈ ਹੈ, ਸਫਾਈ ਰੱਖੀ ਹੋਈ ਹੈ। ਤੇ ਸ਼ਾਇਦ ਮੈਂ ਤੁਹਾਨੂੰ ਟਾਈਮਿੰਗ ਦਿਖਾਈ ਸੀ, ਉਹਦੇ ਅਕੋਰਡਿੰਗ ਇਹ ਖੁੱਲ੍ਹਦਾ ਤੇ ਉਹਦੇ ਅਕੋਰਡਿੰਗ ਬੰਦ ਹੋ ਜਾਂਦਾ। ਇਹ ਹੈ ਜੀ ਲੇਕ ਸ਼ਾਮ ਨੂੰ, ਸੁਖਨਾ ਲੇਕ ਦਾ ਵਿਊ ਸ਼ਾਮੀ। ਤੇ ਇੱਕ ਇਸ ਪਾਸੇ ਖੜੇ ਆ, ਇਹ ਸਾਈਕਲ ਟਰੈਕ ਆ, ਬੱਚੇ ਉਧਰੋਂ ਆ ਰਹੇ ਆ ਰੋਂਗ ਸਾਈਡ। ਇਹ ਰੋਡ ਤੇ ਜੀ ਬੜਾ ਵਧੀਆ ਲੱਗ ਰਿਹਾ, ਲੋਕੀ ਇੰਜੋਏ ਕਰ ਰਹੇ ਆ। ਅਸੀਂ ਸਾਹਮਣੇ ਸੀ ਉਹ ਪਰਲੇ ਜੰਗਲ ਦੇ ਵਿੱਚ ਜਦੋਂ ਟਰੈਕ ਕਰਕੇ ਆਏ, ਪੈਦਲ ਟਰੈਕ ਕਰਕੇ ਆਏ, ਤੇ ਸਾਹਮਣੇ ਬਿਲਕੁਲ ਜਿਹੜਾ ਸਾਨੂੰ ਉੱਥੇ ਟਾਵਰ ਲੱਗ ਦਿਖਾਈ ਦੇ ਰਿਹਾ, ਉਸ ਪਾਸੇ ਸੀ ਅਸੀਂ। ਤੇ ਹੁਣ ਚੱਲਦੇ ਹਾਂ ਜੀ ਅੱਗੇ। ਲੋ ਜੀ, ਅਸੀਂ ਜਿਹੜਾ ਰਿਜ਼ਰਵ ਫੋਰੈਸਟ ਸੀ ਉਹਦੀ ਵਾਕਿੰਗ ਟ੍ਰੇਲ ਉਹ ਕਵਰ ਕਰਿਆ ਹੈ, ਥੋੜਾ ਜਿਹਾ ਗਏ ਆ, ਵੈਸੇ ਚਾਰ ਕਿਲੋਮੀਟਰ ਦੀ ਹੈਗੀ ਹੈ, ਕਿਸੇ ਦਿਨ ਫੇਰ ਆਵਾਂਗੇ। ਤੇ ਇਸ ਵਲੌਗ ਦਾ ਫਿਰ ਅਸੀਂ ਐਂਡ ਹੁਣ ਇੱਥੇ ਹੀ ਕਰਦੇ ਹਾਂ। ਤੇ ਦੇਖਿਓ ਕਿੰਨਾ ਵਧੀਆ ਹੈ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਵੇਂ ਜੁੜੇ ਆ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਸੋ ਹੁਣ ਚੱਲਦੇ ਹਾਂ ਜੀ, ਆਪਣਾ ਅਹ, ਹਨੇਰਾ ਵੀ ਹੋ ਗਿਆ ਤੇ ਅੱਜ ਲਈ ਬਸ ਇੰਨਾ ਹੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਤੇ ਸ਼ੱਬਾ ਖੈਰ, ਬਾਏ ਬਾਏ।